ਤੁਹਾਡੇ ਵਰਗੇ ਲੋਕਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਕਮੀਨਗੀ ਕੀਤੀ ਆ, ਕਮੀਨਪੁਣਾ ਕੀਤਾ ਤੁਸੀਂ। ਇਸੇ ਕਰਕੇ ਤੁਹਾਨੂੰ ਅੱਜ ਬਾਬਾ ਸਾਹਿਬ ਇੱਕ ਕਲਰਕ ਦੀਂਹਦੇ ਆ। ਸੁਣੋ ਧਿਆਨ ਦੇ ਨਾਲ, ਉੱਨੀ ਸੌ ਛਿਆਲੀ ਉੱਨੀ ਸੌ ਛਿਆਲੀ ਦੇ ਵਿੱਚ ਇਲੈਕਸ਼ਨ ਹੋਇਆ, ਜਿਹਦੇ ਵਿੱਚ ਦੋ ਸੌ ਦੋ ਸੌ ਬਾਨਵੇਂ ਐਮਐਲਏ ਬਣੇ, ਉਹਨਾਂ ਦੀਆਂ ਤੇਈ ਕਮੇਟੀਆਂ ਬਣੀਆਂ। ਉਹਨਾਂ ਤੇਈਆਂ ਕਮੇਟੀਆਂ ਦੇ ਚੇਅਰਮੈਨ ਬਾਬਾ ਸਾਹਿਬ ਸੀ। ਕਹਿ ਲਓ, ਮੈਂ ਪੰਜਾਬੀ ਬੋਲੂੰਗਾ ਜੀ, ਕਾਨੂੰਨ ਬਣਾਉਣ ਵਾਲੀ ਕਮੇਟੀ ਦੇ ਪ੍ਰਧਾਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਸੀ। ਉਹਨਾਂ ਦੀ ਔਕਾਤ ਯਾਦ ਕਰਾਉਣ ਵਾਸਤੇ ਉਹਨਾਂ ਦੇ ਖਿਲਾਫ ਬੋਲੇ ਤੇ ਹੁਣ ਸੁਣੀ ਜਾਈ। ਤੁਸੀਂ ਕਿਹਾ ਕਿ ਉਹਨਾਂ ਦੀ ਔਕਾਤ ਨਹੀਂ ਸੀ। ਕੀ ਤੁਹਾਡੀ ਔਕਾਤ ਹੈਗੀ ਆ? ਤੁਹਾਡੀ ਔਕਾਤ ਹੈਗੀ ਆ? ਤੁਸੀਂ ਉਹਨਾਂ ਦੇ ਬਰਾਬਰ ਖੜ ਸਕੋ? ਹਿੰਮਤ ਹੈ ਤੁਹਾਡੀ? ਉਹ ਤੁਸੀਂ ਲਾਈਟਾਂ ਹਰੀਆਂ ਹੋਣ ਤੇ ਲੋਕਾਂ ਨੂੰ ਲੰਘਾ ਕੇ ਗਿਆਨ ਦੱਸਣ ਵਾਲੇ ਲੋਕ, ਇੱਕ ਬੱਤੀ ਡਿਗਰੀਆਂ ਦਾ ਮਾਲਕ, ਅੰਗਰੇਜ਼ਾਂ ਨੇ, ਗੋਰਿਆਂ ਨੇ, ਦੁਨੀਆ ਦੇ ਸਭ ਤੋਂ ਇੰਟੈਲੀਜੈਂਟ ਇੰਟੈਲੀਜੈਂਟ ਗੋਰੇ, ਉਹਨਾਂ ਨੇ ਇਲੈਕਸ਼ਨ ਕਰਾਇਆ। ਜਦੋਂ ਉਹਨਾਂ ਨੂੰ ਕਿਹਾ ਛੱਡ ਜਾਓ, ਉਹਨਾਂ ਨੇ ਇਲੈਕਸ਼ਨ ਕਰਾਇਆ, ਦੋ ਸੌ ਬਾਨਵੇਂ ਐਮਐਲਏ ਬਣੇ, ਉਹਨਾਂ ਦੀਆਂ ਤੇਈ ਕਮੇਟੀਆਂ ਬਣੀਆਂ। ਉਹਨਾਂ ਦੇ ਪ੍ਰਧਾਨ ਸੀ ਕਾਨੂੰਨ ਬਣਾਉਣ ਵਾਲੀ ਕਮੇਟੀ ਦੇ ਪ੍ਰਧਾਨ ਡਾਕਟਰ ਭੀਮ ਰਾਓ ਬਾਬਾ ਸਾਹਿਬ ਅੰਬੇਡਕਰ ਜੀ। ਤੂੰ ਦੱਸਦਾ ਆ ਕਿ ਕਲਰਕ ਕਲਰਕ ਸੀ, ਬਾਬਾ ਸਾਹਿਬ ਦੀ ਕੋਈ ਔਕਾਤ ਨਹੀਂ ਸੀ। ਤੇਰੀ ਔਕਾਤ ਹੈ ਇੰਨੀ ਕਿ ਤੂੰ ਗੱਲ ਕਰ ਸਕੇ? ਜਿਹੜੀਆਂ ਤੂੰ ਆ ਗੱਲਾਂ ਕਰਦਾ ਆ, ਤੈਨੂੰ ਕਿਹਨੇ ਆਰਡਰ ਦੇ ਦਿੱਤਾ? ਤੈਨੂੰ ਇਹ ਨਹੀਂ ਪਤਾ ਹੈਗਾ ਕਲਰਕ ਕੀ ਹੁੰਦਾ, ਤੈਨੂੰ ਇਹ ਨਹੀਂ ਪਤਾ ਪ੍ਰਧਾਨ ਕੌਣ ਹੁੰਦਾ, ਤੈਨੂੰ ਇਹ ਨਹੀਂ ਪਤਾ ਵੀ ਜਿਹੜੀ ਡਿਗਰੀ ਕਲਰਕ ਦੀ ਆ ਤੇ ਪ੍ਰਧਾਨ ਦੀ ਕੀ ਡਿਗਰੀ ਆ, ਚੇਅਰਮੈਨ ਦੀ ਕੀ ਡਿਗਰੀ ਆ। ਤੂੰ ਲੋਕਾਂ ਨੂੰ ਗਿਆਨ ਵੰਡਦਾ ਫਿਰਦਾ, ਲਾਈਟ ਇਦਾਂ ਹੋ ਗਈ, ਲਾਈਟ ਇਦਾਂ ਹੋ ਗਈ, ਲਾਈਟ ਆ ਗਈ, ਇਦਾਂ ਹੋ ਗਈ, ਇਦਾਂ ਹੋ ਗਈ, ਕਰ ਗਿਆ, ਆਹ ਗਿਆਨ ਵੰਡਦਾ ਫਿਰਦਾ ਲੋਕਾਂ ਨੂੰ ਤੂੰ। ਇਸ ਕਰਕੇ ਮੈਂ ਆਪ ਜੀ ਦੀ ਅਜੇ ਤੱਕ ਇਹ ਰਿਸਪੈਕਟ ਕਰ ਰਿਹਾ, ਮੈਂ ਬੋਲਣਾ ਨਹੀਂ ਸੀ, ਪਰ ਤੁਸੀਂ ਮਜਬੂਰ ਕੀਤਾ ਬੋਲਣ ਤੇ ਕਿ ਇੱਕ ਦੁਨੀਆ ਦੇ ਇੰਟੈਲੀਜੈਂਟ ਬੰਦੇ ਨੂੰ ਤੁਸੀਂ ਦੱਸਦੇ ਆ ਉਹਨਾਂ ਦੀ ਔਕਾਤ ਨਹੀਂ ਸੀ। ਤੁਹਾਡੀ ਔਕਾਤ ਦੱਸਣ ਲੱਗਾ, ਹੁਣ ਧਿਆਨ ਕਰਿਓ। ਜਿਹੜੀ ਤੂੰ ਪਟੇਲ ਦੀ ਗੱਲ ਕਰਦਾ, ਪਟੇਲ ਨੇ ਆਰਐਸਐਸ ਬੰਦ ਆਰਐਸਐਸ ਨੂੰ ਬੰਦ ਕਰਾਇਆ। ਕਿਉਂ? ਵਧੀਆ ਕੰਮ ਕੀਤਾ। ਜਿਹੜੇ ਨਹਿਰੂ ਗਾਂਧੀ ਸੀ, ਕੌਣ ਸੀ? ਜਰਨਲ। ਤੁਸੀਂ ਕੌਣ ਆ? ਕੌਣ ਆ ਤੁਸੀਂ? ਜਰਨਲ। ਬਾਬਾ ਸਾਹਿਬ ਕੌਣ ਸੀ?
ਸੁਣ, ਬਾਬਾ ਸਾਹਿਬ ਸਣੇ ਅੱਠ ਬੰਦਿਆਂ ਦੀ ਕਮੇਟੀ ਸੀ। ਬਾਬਾ ਸਾਹਿਬ ਨੂੰ ਸੱਤ ਬੰਦੇ ਬਾਬਾ ਸਾਹਿਬ ਦੇ ਨਾਲ ਦਿੱਤੇ ਗਏ। ਉਹਨਾਂ ਦੇ ਵਿੱਚ ਇੱਕ ਮਰ ਗਿਆ, ਇੱਕ ਜਾ ਕੇ ਅਮਰੀਕਾ ਸੈੱਟ ਹੋ ਗਿਆ। ਤਿੰਨ ਬੰਦਿਆਂ ਨੂੰ ਬਾਬਾ ਸਾਹਿਬ ਤੋਂ ਅਛੂਤ ਚੜ੍ਹਦੀ ਰਹੀ। ਹਰਨੇਕ ਸਿੰਘ ਜੀ ਨੇਕੀ, ਹਰਨੇਕ ਸਿੰਘ ਜੀ ਨੇਕੀ ਉਹ ਜਰਨਲ ਸੀ, ਉਹਨਾਂ ਨੂੰ ਬਾਬਾ ਸਾਹਿਬ ਤੋਂ ਛੂਤ ਚੜ੍ਹਦੀ ਰਹੀ। ਉਹ ਬਾਬਾ ਸਾਹਿਬ ਦੇ ਲਾਗੇ ਨਹੀਂ ਆਏ ਤੇ ਬਾਬਾ ਸਾਹਿਬ ਨੂੰ ਕੱਲਿਆਂ ਨੂੰ ਇੰਨੀ ਮਿਹਨਤ ਕਰਨੀ ਪਈ। ਇਸ ਕਰਕੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਦੇ ਵਿੱਚ ਸੰਵਿਧਾਨ ਤਿਆਰ ਹੋਇਆ ਬਣ ਕੇ। ਔਰ ਤੁਹਾਡੇ ਜਿਹੜੇ ਜਰਨਲ ਲੋਕ ਸੀ, ਜਿਹੜੇ ਆਪਣੇ ਆਪ ਨੂੰ ਉੱਪਰ ਕਾਸਟ ਸਮਝਦੇ ਨੇ, ਉਹ ਲੋਕ ਟਿੱਪਣੀ ਕਰਦੇ ਸੀ, ਗਾਂਧੀ ਵਰਗੇ, ਪਟੇਲ ਵਰਗੇ, ਕਿ ਸਾਨੂੰ ਸੰਵਿਧਾਨ ਚੈੱਕ ਕਰਾਇਆ ਜਾਵੇ। ਤੁਹਾਡੇ ਵਰਗੇ ਲੋਕ ਜਿਹੜੇ ਤੁਸੀਂ ਆਪੇ ਹੀ ਸੌ ਸਾਲ ਤੋਂ ਇਤਿਹਾਸ ਦਾ ਤੁਸੀਂ ਬੇੜਾ ਗਰਕ ਕਰ ਦਿੱਤਾ ਸਿੱਖੀ ਦਾ, ਤੁਹਾਡੇ ਵਰਗੇ ਲੋਕਾਂ ਨੇ, ਜਨਰਲ ਕੈਟਾਗਰੀ ਨੇ ਬੇੜਾ ਗਰਕ ਕੀਤਾ ਸਿੱਖੀ ਦਾ, ਤੁਸੀਂ ਲੋਕਾਂ ਨੇ ਕੀਤਾ, ਬਾਬਾ ਸਾਹਿਬ ਨੇ ਨਹੀਂ ਕੀਤਾ। ਬਾਬਾ ਸਾਹਿਬ ਨੇ, ਸੁਣੋ ਧਿਆਨ ਦੇ ਨਾਲ, ਮੈਂ ਤੈਨੂੰ ਦੱਸਦਾ ਤੇਰੀ ਔਕਾਤ ਕੀ ਆ, ਉਹਨਾਂ ਨੇ ਕੀਤਾ ਕੀ। ਤੁਹਾਡੇ ਵਰਗੇ ਜਰਨਲ ਲੋਕਾਂ ਦੇ ਸਾਹਮਣੇ, ਜਿਹੜੇ ਲੋਕ ਆਪਣੀ ਜਾਤ ਉੱਚੀ ਸਮਝਦੇ ਸੀ, ਉਹਨਾਂ ਦੇ ਸਾਹਮਣੇ ਆਪਣਾ ਦੁੱਖ ਕਿੱਦਾਂ ਰੱਖਿਆ, ਸੁਣਿਓ। ਨਾਨਕ ਦੀਆਂ ਤੇਰਾਂ ਤੇਰਾਂ ਤੋਲਦੇ ਰਹਿੰਦੇ ਆ, ਕਦੀ ਤੇਰਾਂ ਦਾ ਪਤਾ ਲੱਗਾ ਤੁਹਾਨੂੰ?